ਉਹ ਜ਼ਿਆਦਾ ਵਧੀਆ ਹੈਗਾ। ਕਰ ਦਿੰਦੇ ਹੈਗੇ ਉਹ ਕੋਈ ਕੰਮ ਇੱਕ ਦਿਨ ਅੱਜ ਦੇ ਬੰਦੇ ਦਾ ਕਈ ਵਾਰ ਆਪਾਂ ਨੂੰ ਹੁੰਦਾ ਕਿ ਵੀ ਕੰਮ ਕਰਨਾ ਹੀ ਨਹੀਂ ਹੈਗਾ, ਜਿਹੜਾ ਆਪਣਾ ਸਟੈਂਡ ਹੈਗਾ ਉਹ ਸਖਤੀ ਵਾਲਾ ਹੋ ਸਕਦੇ ਹੋ ਆਪਣੇ ਉਹਦੇ ਚ ਵਾਲਾ ਦਿਨ ਹੈਗਾ।
ਕੀ ਕਹਿਣਾ ਚਾਹੋਗੇ, ਜਿਹੜਾ ਈਵੀਐਮ ਮਸ਼ੀਨਾਂ ਤੋਂ ਕੋਈ ਦੇਰ ਤੱਕ ਰਵਾਨਾ ਹੋਈ ਹੈ ਸਰ, ਕਿਵੇਂ ਦੇ ਪ੍ਰਬੰਧ ਨੇ?
ਅਹ ਪ੍ਰਬੰਧ ਤੁਸੀਂ ਦੇਖ ਹੀ ਸਕਦੇ ਹੋ, ਅਹ ਪ੍ਰਸ਼ਾਸਨ ਵੱਲੋਂ ਸਾਡੇ ਵੱਲੋਂ ਬਹੁਤ ਵਧੀਆ ਪ੍ਰਬੰਧ ਕੀਤੇ ਗਏ ਆ ਸੁਰੱਖਿਆ ਦੇ ਵੀ, ਤੇ ਜਿਹੜੇ ਖਾਣ ਪੀਣ ਦੇ ਪੋਲਿੰਗ ਸਟਾਫ ਇੱਥੇ ਆਇਆ ਹੈਗਾ, ਜਿਨ੍ਹਾਂ ਨੇ ਬੂਥਾਂ ਤੇ ਜਾਣਾ, ਉਹਨਾਂ ਦੇ ਬਹੁਤ ਵਧੀਆ ਪ੍ਰਬੰਧ ਕੀਤੇ ਗਏ ਆ। ਦੋ ਸੌ ਬਾਈ ਬੂਥਾਂ ਦੇ ਉੱਤੇ ਅੱਜ ਸਾਡੀਆਂ ਟੀਮਾਂ ਰਵਾਨਾ ਹੋ ਰਹੀਆਂ ਤੇ ਤੁਸੀਂ ਦੇਖ ਹੀ ਸਕਦੇ ਹੋ ਕਿ ਟੇਬਲ ਵਾਈਜ਼ ਜਿਹੜਾ ਅਸੀਂ ਅਹ, ਹਰੇਕ ਟੀਮ ਨੂੰ ਜਿਹੜਾ ਸਮਾਨ ਦਿੱਤਾ ਜਾ ਰਿਹਾ, ਤਾਂ ਜੋ ਕਿਸੇ ਵੀ ਟੀਮ ਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ। ਪ੍ਰੋਪਰ ਉਹਨਾਂ ਨੂੰ ਗਾਈਡ ਕਰਕੇ ਸਮਝਾ ਕੇ ਭੇਜਿਆ ਜਾ ਰਿਹਾ, ਤਾਂ ਜੋ ਜਿਹੜੀ ਇਹ ਇਲੈਕਸ਼ਨ ਆ ਵਧੀਆ ਤਰੀਕੇ ਦੇ ਨਾਲ ਸੰਪੰਨ ਹੋ ਸਕੇ।
ਹੈਗਾ। ਤੁਸੀਂ ਬਹੁਤ ਸਾਰੀ ਇਲੈਕਸ਼ਨਾਂ ਕਰਾਈ ਹੈਗੀ, ਲੇਕਿਨ ਆਹ ਇਲੈਕਸ਼ਨ ਆਪਣੀ ਜਿਹੜੀ ਹੈਗੀ ਉਹ ਕਿਉਂਕਿ ਅਹ, ਇਹ ਕਨਸਟੀਟਿਊਂਸੀ 'ਚ ਇਲੈਕਸ਼ਨ ਹੋ ਰਹੀ ਹੈਗੀ ਪੂਰੇ ਪੰਜਾਬ 'ਚ, ਤੇ ਉਹ ਸਾਰਿਆਂ ਦਾ ਫੋਕਸ ਇੱਥੇ ਰਹਿੰਦਾ ਹੈਗਾ। ਇਸ ਕਰਕੇ ਆਪਾਂ ਇਨਸ਼ੋਰ ਕਰਨਾ ਹੈਗਾ ਕਿ ਬਹੁਤ ਹੀ ਸ਼ਾਂਤਮਈ ਢੰਗ ਨਾਲ ਆਹ ਇਲੈਕਸ਼ਨ ਮੁਕੰਮਲ ਹੋਵੇ। ਉਹਦੇ ਵਾਸਤੇ ਜ਼ਰੂਰੀ ਹੈਗਾ ਤੁਸੀਂ ਸੌ ਮੀਟਰ ਤੱਕ ਜਿਹੜਾ ਆਪਣਾ ਪ੍ਰੋਟੋਕੋਲ ਹੈਗਾ ਮਾਨਯੋਗ ਇਲੈਕਸ਼ਨ ਕਮਿਸ਼ਨ ਦੀ ਗਾਈਡਲਾਈਨ ਦੇ ਮੁਤਾਬਿਕ, ਕਿ ਉੱਥੇ ਕੋਈ ਭੀੜ ਇਕੱਠੀ ਨਾ ਹੋਵੇ, ਉੱਥੇ ਕੋਈ ਸਟਾਲ ਨਾ ਲੱਗੇ ਸੌ ਮੀਟਰ ਦੇ ਦਾਇਰੇ 'ਚ, ਕੋਈ ਪੋਸਟਰ ਨਾ ਲੱਗਿਆ ਹੋਵੇ, ਕੋਈ ਵੀ ਅ, ਵਿਅਕਤੀ ਜਿਹੜਾ ਹੈਗਾ ਉਹ ਕੋਈ ਜਿਹੜਾ ਵੋਟ ਪਾਉਣ ਆ ਰਿਹਾ ਹੈਗਾ ਉਹਨੂੰ ਇਨਫਲੂਐਂਸ ਕਰਨ ਵਾਸਤੇ ਜਾਂ ਉਹਦੇ ਨਾਲ ਨਾਲ ਜਿੱਦਾਂ ਕਈ ਵਾਰ ਬੰਦਾ ਅੱਗੇ ਪਿੱਛੇ ਚੱਲਦੇ ਹੋਏ ਕੰਨ 'ਚ ਬੋਲ ਰਿਹਾ ਹੁੰਦਾ ਜਾਂ ਉਹਨੂੰ ਫੋਰਸ ਕਰ ਰਿਹਾ ਹੁੰਦਾ, ਉਹ ਨਾ ਹੋਵੇ। ਇਸ ਤਰੀਕੇ ਦੀ ਜਿਹੜੀ ਸਾਰੀ ਚੀਜ਼ਾਂ ਹੈਗੀਆਂ, ਜਿਹੜੇ ਆਈਡੀ ਕਾਰਡ ਅੰਦਰ ਜਾਣ ਵੇਲੇ ਤੁਸੀਂ ਚੈੱਕ ਕਰਨਾ, ਜਿਹੜੇ ਮਾਨਯੋਗ ਇਲੈਕਸ਼ਨ ਕਮਿਸ਼ਨ ਵੱਲੋਂ ਨੋਟੀਫਾਈਡ ਹੈਗੇ ਸਾਰੇ ਆਇਡੈਂਟੀਟੀ, ਉਹਨਾਂ ਵਿੱਚੋਂ ਕੋਈ ਵੀ ਇੱਕ ਆਈਡੀ ਕਾਰਡ ਉਹਦੇ ਕੋਲੇ ਹੋਵੇ, ਉਸ ਤੋਂ ਬਾਅਦ ਉਹ ਆਪਣੀ ਕਿਊ 'ਚ ਲੱਗ ਕੇ, ਲਾਈਨ 'ਚ ਲੱਗ ਕੇ ਜਾਵੇ। ਮੋਬਾਈਲ ਫੋਨ ਤੁਸੀਂ ਕਿਸੇ ਵੀ ਬੰਦੇ ਨੂੰ ਅੰਦਰ ਜਾਣ ਵਾਸਤੇ ਅਲਾਉ ਨਹੀਂ ਕਰਨਾ ਹੈਗਾ। ਖਾਲੀ ਜਿਹੜੇ ਆਪਣੇ ਸਾਥੀ ਮੀਡੀਆ ਵਾਲੇ ਹੈਗੇ, ਜਿਨ੍ਹਾਂ ਨੂੰ ਡੀਸੀ ਸਾਹਿਬ ਵੱਲੋਂ ਸਪੈਸ਼ਲ ਪਾਸ ਜਾਰੀ ਕੀਤੇ ਗਏ ਹੈਗੇ, ਉਹ ਜਿਹੜੇ ਹੈਗੇ ਉਹ ਇਲੈਕਟ੍ਰੋਨਿਕ ਇਕਵਿਪਮੈਂਟ ਦੀ ਵਰਤੋਂ ਕਰ ਸਕਦੇ ਹੈ। ਠੀਕ ਹੈ, ਉਹ ਵੀ ਤੁਹਾਡਾ ਜਿਹੜਾ ਬੀਐਲਓ ਹੈਗਾ ਉਹਦੇ ਨਾਲ ਤੁਸੀਂ ਰਾਬਤਾ ਕਰ ਲਓ ਜਿੱਥੇ ਤੁਹਾਨੂੰ ਕਨਫਿਊਜ਼ਨ ਹੋਵੇ, ਤੇ ਅਦਰਵਾਈਜ਼ ਤੁਸੀਂ ਕੋਈ ਇਸ ਤਰੀਕੇ ਦਾ ਮੋਬਾਈਲ ਫੋਨ ਜਿਹੜਾ ਰੂਟੀਨ ਵੋਟਰ ਜਾ ਰਿਹਾ ਹੈਗਾ ਉਹਨੂੰ ਨਹੀਂ ਲੈ ਕੇ ਜਾਣ ਦੇਣਾ ਹੈਗਾ। ਨਾਲ ਜਿਹੜੇ ਕੈਂਡੀਡੇਟਸ ਹੈਗੇ ਉਹ ਵੀ ਕੋਈ ਅਹ, ਅੰਦਰ ਜਿਹੜਾ ਹੈਗਾ ਸਿਕਿਉਰਿਟੀ ਵਾਲਾ ਜਾਂ ਅੰਦਰ ਨਾਲ ਉਹਨਾਂ ਦੇ ਕੋਈ ਬੰਦਾ ਜਾ ਰਿਹਾ ਹੋਵੇ, ਉਹ ਅਲਾਉਡ ਨਹੀਂ ਕਰਨਾ। ਕੇਵਲ ਕੈਂਡੀਡੇਟ ਖੁਦ ਵਿਜ਼ਿਟ ਕਰ ਸਕਦਾ ਹੈਗਾ, ਉਹ ਤੁਹਾਨੂੰ ਪਤਾ ਹੈਗਾ। ਉਹ ਵੀ ਬੀਐਲਓ ਦੇ ਨਾਲ ਰਾਬਤਾ ਕਰਕੇ ਤੁਸੀਂ ਇਨਸ਼ੋਰ ਕਰਨਾ ਹੈਗਾ। ਤੁਹਾਡੇ ਸਾਰਿਆਂ ਦੇ ਰਹਿਣ ਦੀ ਵਿਵਸਥਾ, ਖਾਣ ਦੀ ਵਿਵਸਥਾ ਜਿਹੜੀ ਆਪਣੀ ਪਾਰਟੀ ਹੈਗੀ, ਪੋਲਿੰਗ ਪਾਰਟੀ, ਉਹਦੇ ਨਾਲ ਹੀ ਕੀਤੀ ਗਈ ਹੈਗੀ ਤੇ ਉਹ ਡੀਸੀ ਸਾਹਿਬ ਵੱਲੋਂ ਸਾਰਾ ਕੋਆਰਡੀਨੇਟ ਕਰਾ ਦਿੱਤਾ ਗਿਆ ਹੈਗਾ। ਤੁਸੀਂ ਤੁਹਾਡਾ ਸਾਰਿਆਂ ਦਾ ਖਾਣਾ ਵੀ ਉੱਥੇ ਹੀ ਹੋਏਗਾ। ਹੁਣ ਤੋਂ ਜਦੋਂ ਤੋਂ ਤੁਸੀਂ ਪੋਲਿੰਗ ਪਾਰਟੀ ਦੇ ਨਾਲ ਤੁਰੋਗੇ, ਉਦੋਂ ਤੋਂ ਲੈ ਕੇ ਤੇ ਜਦੋਂ ਤੱਕ ਉਹ ਈਵੀਐਮ ਮਸ਼ੀਨਾਂ ਵਾਪਸ ਜਮ੍ਹਾਂ ਨਹੀਂ ਹੋ ਜਾਂਦੀ ਸੁਰੱਖਿਅਤ ਆ ਕੇ, ਉਦੋਂ ਤੱਕ ਤੁਸੀਂ ਉਹ ਈਵੀਐਮ ਦਾ ਸਾਥ ਨਹੀਂ ਛੱਡਣਾ ਹੈਗਾ। ਉਹ ਪੋਲਿੰਗ ਪਾਰਟੀ ਦੀ ਕਸਟਡੀ 'ਚ ਹੈਗੀ ਤੇ ਤੁਹਾਡੀ ਸੁਰੱਖਿਆ 'ਚ ਹੈਗੀ, ਠੀਕ ਹੈ? ਉਹਦੇ ਨਾਲ ਹੀ ਜਿਹੜੀ ਡੈਜ਼ਿਗਨੇਟਿਡ ਬੱਸ ਗੱਡੀ ਹੈਗੀ, ਉਹਦੇ 'ਚ ਹੀ ਤੁਸੀਂ ਬੈਠ ਕੇ ਜਾਣਾ, ਉਹਦੇ 'ਚ ਹੀ ਬੈਠ ਕੇ ਆਉਣਾ। ਮਤਲਬ ਈਵੀਐਮ ਤੁਹਾਡੇ ਨਾਲ ਚੱਲਣੀ ਚਾਹੀਦੀ, ਠੀਕ ਹੈ ਜੀ? ਸਭ ਤੋਂ ਬੜੀ ਜ਼ਿੰਮੇਵਾਰੀ ਹੈ। ਤੁਹਾਡੇ ਨਾਲ ਜਿਹੜੇ ਹੈਗੇ ਬਹੁਤ ਸਾਰੇ ਅਫਸਰ ਬਾਹਰ ਲਾਅ ਐਂਡ ਆਰਡਰ ਮੇਨਟੇਨ ਕਰਨ ਵਾਸਤੇ ਲਾਏ ਹੈਗੇ। ਉਹਨਾਂ ਦੇ ਡਿਊਟੀ ਚਾਰਟ ਵੀ ਅਸੀਂ ਤੁਹਾਡੇ ਨਾਲ ਸਰਕੂਲੇਟ ਕਰ ਦਿਆਂਗੇ। Booth number wise duty chart ਲਾਏ ਗਏ ਹੈਗੇ। ਪੈਟਰੋਲਿੰਗ ਪਾਰਟੀ ਤੋਂ ਇਲਾਵਾ ਵੀ ਅਸੀਂ ਜੀਓ ਤੇ ਇੰਸਪੈਕਟਰ ਰੈਂਕ ਦੇ, ਡੀਐਸਪੀ ਤੇ ਇੰਸਪੈਕਟਰ ਰੈਂਕ ਦੇ ਅਫਸਰ ਬਹੁਤ ਸਾਰੇ ਲਾਏ ਹੈਗੇ। ਉਹ ਬੂਥ ਨੰਬਰ ਵਾਈਜ਼ ਹੈਗੇ, ਤੁਸੀਂ ਉਹਨਾਂ ਦੇ ਨੰਬਰ ਵੀ ਜ਼ਰੂਰ ਆਪਣੇ ਕੋਲ ਸੇਵ ਕਰ ਲਓ।